ਮੰਗੀ ਤੇ ਸੰਦੀਪ ਦੀ ਆਪਸ ਵਿੱਚ ਬਣਦੀ ਨਹੀਂ ਸੀ ਪਹਿਲਾਂ।
ਮੰਗੀ ਤੇ ਸੰਦੀਪ ਨੰਗਲ ਅੰਬੀਆਂ ਦਾ ਗੱਲ?
ਨੰਗਲ ਅੰਬੀਆਂ। ਇਹਨਾਂ ਦੀ ਆਪਸ ਵਿੱਚ ਪੂਰੀ ਐ ਸੀ। ਫਿਰ ਇਹ ਕੀ ਹੁੰਦਾ ਹੈ, ਫਿਰ ਇਹਨਾਂ ਨੇ ਆ ਕੇ ਜਦੋਂ ਰੌਲਾ ਪੈਂਦਾ ਡੋਪ ਦਾ 18 ਚ ਆ ਕੇ, 18 ਚ ਆ ਕੇ ਡੋਪ ਦਾ ਰੌਲਾ ਪਿਆ, ਇਹ ਬੰਦੇ ਪੋਜ਼ਿਟਿਵ ਆ ਗਏ। ਪੋਜ਼ਿਟਿਵ ਆਉਣ ਤੋਂ ਬਾਅਦ ਇਹਨਾਂ ਬੰਦਿਆਂ ਨੇ ਇੱਕ ਵੱਖਰੀ ਮੇਜਰ ਲੀਗ ਬਣਾ ਲਈ 20 ਚ ਆ ਕੇ। ਮੇਜਰ ਲੀਗ ਜਿਹਨੂੰ ਕਹਿੰਦੇ ਆ, ਫੈਡਰੇਸ਼ਨ ਬਣਾ ਲਈ। ਮੇਜਰ ਲੀਗ ਫੈਡਰੇਸ਼ਨ ਬਣਾਉਣ ਤੋਂ ਬਾਅਦ ਜਿਹੜਾ ਸਾਰੀ ਕਮਾਂਡ ਹੈ ਸੰਦੀਪ ਨੰਗਲ ਅੰਬੀਆਂ ਦੀ ਸਾਂਭਦਾ ਉਸ ਫੈਡਰੇਸ਼ਨ ਦੀ। ਸਾਰੇ ਜਿਹੜੇ ਡੋਪ ਵਾਲੇ ਜਾਂ ਦੂਜੇ ਤੀਜੇ ਖਿਡਾਰੀ ਹੁੰਦੇ ਆ, ਜੱਗੂ ਕਿਸੇ ਨੂੰ ਫੋਨ ਕਰਦਾ ਵੀ ਤੂੰ ਸਾਡੇ ਨਹੀਂ ਖੇਡਣਾ, ਜਾਂ ਉਹਦੇ ਬੰਦੇ ਕਰਦੇ ਨੇ। ਉਸ ਤੋਂ ਬਾਅਦ ਇਹ ਫਿਰ ਸੰਦੀਪ ਦਾ ਤੇ ਜੱਗੂ ਦਾ ਵੀ ਆਪਸ ਵਿੱਚ ਜਿਹੜਾ ਸੰਪਰਕ ਹੁੰਦਾ, ਉੱਥੋਂ ਇਹ ਗੱਲ ਦੀ ਸ਼ੁਰੂਆਤ ਹੁੰਦੀ ਆ। ਉੱਥੋਂ ਜਦੋਂ ਸ਼ੁਰੂਆਤ ਹੁੰਦੀ ਆ, ਸੰਦੀਪ ਨੰਗਲ ਅੰਬੀਆਂ ਟੀਮ ਬਣਾਉਂਦਾ, ਟੀਮਾਂ ਬਣਾਉਂਦਾ, ਖਿਡਾਉਂਦਾ। ਜਿਹੜਾ ਖਿਡਾਰੀ ਨਹੀਂ ਖੇਡਦਾ ਉਹ ਜੱਗੂ ਤੋਂ ਫੋਨ ਕਰਾਇਆ ਜਾਂਦਾ। ਉਹਨਾਂ ਦਿਨਾਂ ਦੇ ਵਿੱਚ ਹੀ ਮੰਗੇ ਆਪਣਾ ਜਿਹੜਾ ਬੱਗੇ ਵਾਲਾ ਮੁੰਡਾ, ਕੀ ਇਹਨਾਂ ਦਾ?
ਦੁੱਲਾ।
ਦੁੱਲਾ, ਉਹਤੇ ਗੋਲੀ ਚੱਲਦੀ ਹੈ। ਹੋਰ ਕਈ ਖਿਡਾਰੀਆਂ ਤੇ ਗੋਲੀ ਚੱਲਦੀ ਹੈ। ਕਈਆਂ ਦੇ ਪਿਸਤੌਲ ਲਾਏ ਜਾਂਦੇ ਆ, ਕਈਆਂ ਨੂੰ ਕਿਵੇਂ, ਕਈਆਂ ਨੂੰ ਕਿਵੇਂ, ਕਈਆਂ ਨੂੰ ਕੋਈ ਗੱਡੀ ਦੇ ਕੇ, ਕਈਆਂ ਨੂੰ ਕਿਸ ਤਰੀਕੇ ਨਾਲ, ਕਈਆਂ ਦੇ ਜੱਗੂ ਪ੍ਰਮੋਟਰਾਂ ਨੂੰ ਫੋਨ ਕਰਦਾ।